ਨੂੰ ਪਤਾ ਲੱਗਿਆ ਕਿ ਸਾਡੇ ਐਕਸੀਐਮ ਜਿਹੜੇ ਹੈਗੇ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਕਿਸੇ ਬੰਦੇ ਨੇ ਥ੍ਰੈਟ ਕਾਲ ਕੀਤੀ ਹੈਗੀ ਔਰ 2 ਕਰੋੜ ਰੁਪਏ ਦੇ ਰੈਨਸਮ ਦੀ ਡਿਮਾਂਡ ਕੀਤੀ ਹੈ ਔਰ ਨਾ ਦੇਣ ਦੀ ਸੂਰਤ ਵਿੱਚ ਉਹਨਾਂ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ ਤੋਂ ਸਿਲਸਿਲੇ 'ਚ ਅਸੀਂ ਜਿਹੜਾ ਹੈਗਾ ਪਰਚਾ ਦਰਜ ਕੀਤਾ ਸੀਗਾ 22 ਨੰਬਰ ਐਫ ਆਈ ਆਰ 387506 ਆਈ ਪੀ ਸੀ ਦੇ ਤਹਿਤ ਔਰ ਉਹਦੇ ਵਿੱਚ ਫਿਰ ਕਾਫੀ ਚੰਗੀ ਤਰੀਕੇ ਦੇ ਨਾਲ ਸਾਡੀ ਸੀਆਈਏ ਦੀ ਟੀਮ ਨੇ ਸਾਡੇ ਥਾਣੇ ਮੁਰੜੇ ਦੀ ਟੀਮ ਨੇ ਜਿਹੜਾ ਹੈਗਾ ਤਫਤੀਸ਼ ਕੀਤੀ ਔਰ ਉਸ ਬੰਦੇ ਨੂੰ ਆਪਾਂ ਆਈਡੈਂਟੀਫਾਈ ਕਰ ਲਿਆ ਹੈਗਾ ਇਹ ਦੀਪਕ ਸੀਮੰਤ ਕਾਮਲੇ ਹੈਗਾ ਰਹਿਣ ਵਾਲਾ ਹੈਗਾ ਮਹਾਰਾਸ਼ਟਰ ਦਾ ਔਰ ਇਹਨੇ ਪੜ੍ਹਾਈ ਲਿਖਾਈ ਕਾਫੀ ਕੀਤੀ ਹੋਟਲ ਮੈਨੇਜਮੈਂਟ ਦਾ ਕੋਰਸ ਕੀਤਾ ਹੋਇਆ ਚੰਗੇ ਹੋਟਲਾਂ ਵਿੱਚ ਇਹਨੇ ਸ਼ੈਫ ਦੇ ਬਤੌਰ ਵੀ ਕੰਮ ਕੀਤਾ ਹੈਗਾ ਅੱਜ ਕੱਲ ਸਟਾਕ ਮਾਰਕਟ ਵਿੱਚ ਕੰਮ ਕਰਦਾ ਸੀਗਾ ਤੇ ਚੰਦ ਪੈਸਿਆਂ ਵਾਸਤੇ ਈਜ਼ੀ ਮਨੀ ਵਾਸਤੇ ਜਿਹੜਾ ਹੈਗਾ ਇਹਨੇ ਕਾਲ ਕੀਤੀ ਸੀਗੀ ਔਰ ਉਹ ਜਿਹੜੀ ਹੈ ਕਿ ਇਹਨੂੰ ਮਹਿੰਗੀ ਪਈ ਔਰ ਇਹ ਗ੍ਰਿਫਤਾਰੀ ਜਿਹੜੀ ਹੈਗੀ ਇਹਦੀ ਪੰਜਾਬ ਪੁਲਿਸ ਨੇ ਕਰ ਲਈ ਹੈਗੀ ਇਹ ਕਿੱਥੋਂ ਗ੍ਰਿਫਤਾਰੀ ਹੋਈ ਇਹ ਆਪਾਂ Nagpur ਤੋਂ ਗ੍ਰਿਫਤਾਰ ਕਰਕੇ ਲਿਆਏ ਆਂ ਸ਼ੈਫ ਬੈਕਗ੍ਰਾਉਂਡ ਕੀ ਹੈ ਜੀ ਏ ਪੜਿਆ ਲਿਖਿਆ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਕਾਫੀ ਪਹਿਲਾਂ ਇਹਨੇ ਨੌਕਰੀ ਵੀ ਕੀਤੀ ਹੈਗੀ ਸ਼ੈਫ ਬਤੌਰ ਅਦਾ ਕੋਈ ਪੁਰਾਣਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਇਹਦੇ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ ਔਰ ਇਹਦੇ ਜਿਹੜੇ ਭਰਾ ਹੈਗੇ ਨੇ ਉਹ ਵੀ ਜਿਹੜੇ ਹੈਗੇ ਨੇ ਮਤਲਬ ਇਹਦੇ ਨਾਲ ਹੀ ਕੰਮਕੁਮ ਕਰਦੇ ਹੈਗੇ ਮੈਰਿਜ ਦੀਆਂ ਵਗੈਰਾ ਵਾਸਤੇ ਕਾਲ ਕਰਦਾ ਰਿਹਾ ਜਾਂ ਇਸ ਤੋਂ ਇਲਾਵਾ ਜਿਹੜਾ ਹੈਗਾ ਹਜੇ ਇਹਦੇ ਕੋਈ ਪੁਸ਼ਟੀ ਨਹੀਂ ਹੋਈ ਹੈ ਬਟ ਕਿਉਂਕਿ ਇਹਨੇ ਅਕਾਊਂਟ ਡਿਲੀਟ ਕਰਤਾ ਹੈਗਾ ਤਾਂ ਉਹਨੂੰ ਆਪਾਂ ਹੁਣ ਟੈਕਨੀਕਲੀ ਜਿਹੜਾ ਹੈਗਾ ਇਨਵੈਸਟੀਗੇਟ ਕਰਕੇ ਹੋਰ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਔਰ ਕਿਹੜੇ ਬੰਦਿਆਂ ਨੂੰ ਹੋਰ ਇਹਨੇ ਥ੍ਰੈਟ ਕਾਲ ਕੀਤੀ ਹੈਗੀ ਕਿਹਦੇ ਕੋਲੋਂ ਫਿਰੌਤੀ ਮੰਗੀ ਕੋਈ ਇਹਨੇ ਫਿਰੌਤੀ ਮਿਲੀ ਹੈ ਜਾਂ ਨਹੀਂ ਮਿਲੀ ਹੈ ਉਹ ਸਾਰਾ ਕੁਝ ਆਪਾਂ ਡਿਟੇਲ ਕੱਢਣ ਦੀ ਕੋਸ਼ਿਸ਼ ਕਰਾਂਗੇ ਸਰ ਜਿਸ ਤਰ੍ਹਾਂ ਇਹ ਜਿਸ ਤਰੀਕੇ ਨਾਲ ਚ ਕੰਮ ਕਰ ਰਹੇ ਆ। ਇਹ ਦੇਖੋ ਗੈਂਸਟਰਸ ਦੇ ਨਾਲ ਵੀ ਇਹਦਾ ਕੋਈ ਸੰਪਰਕ ਹੋਇਆ ਕਿਤੇ। ਅ ਪਹਿਲੀ ਚੀਜ਼ ਤੇ ਮੈਂ ਦੱਸਣਾ ਚਾਹਾਂਗਾ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਅਨੁਸਾਰ ਜਿਹੜਾ ਹੈਗਾ ਇਹ 골ਡੀ ਬ੍ਰਾਂਡ ਦਾ ਨਾਮ ਕਾਫੀ ਚੁਕੀ ਮੀਡੀਆ ਵਿੱਚ ਹਾਈਲਾਈਟ ਹੋਇਆ ਹੈ ਉਹਦਾ ਮਿਸਯੂਜ਼ ਲੋਕੀ ਪਹਿਲਾਂ ਵੀ ਕਰਦੇ ਰਹੇ ਹੋਗੇ ਨੇ ਔਰ ਦਿਸ ਵਾਸ ਦਾ ਕੌਜ਼ ਓਨਲੀ ਜਿੱਦਿਆ ਹੁਣ ਤੱਕ ਦੀ ਪੁੱਛਗੀ ਚੱਕੀ ਹੈ ਇਹਨੇ ਮੰਨਿਆ ਵੀ ਹੈਗਾ ਕਿ 골ਡੀ ਬ੍ਰਾਂਡ ਦਾ ਨਾਮ ਹੈ ਕਾਫੀ ਸੁਣਿਆ ਸੀਗਾ ਪੰਜਾਬ ਵਿੱਚ ਚੱਲਦਾ ਹੈਗਾ ਤੇ ਇਸ ਕਰਕੇ ਉਹਦਾ ਨਾਮ ਹੈ ਮਿਸਯੂਜ਼ ਕੀਤਾ ਔਰ ਦੂਜਾ ਹੈਗਾ ਇਹ ਇਹਦਾ ਮੋਡਸ ਆਪਰੈਂਡੀ ਹੈ ਸੀਗਾ ਕਿ ਨਿਊਜ਼ਪੇਪਰ ਜਾਂ ਨਿਊਜ਼ ਜਿਹੜਾ ਮੀਡੀਆ ਵਿੱਚ ਲੋਕਾਂ ਦੀ ਨਿਊਜ਼ ਆਉਂਦੀਆਂ ਨੇ ਉਹਨਾਂ ਦੇ ਬਾਰੇ ਡਿਟੇਲ ਇਕੱਠੀ ਕਰਕੇ ਉਹਨਾਂ ਦੇ ਨੰਬਰ ਵਗੈਰਾ ਆਨਲਾਈਨ ਲੱਭ ਕੇ ਫਿਰ ਉਹਨਾਂ ਨੂੰ ਜਿਹੜਾ ਹੈਗਾ ਥ्रेट ਕਰਦਾ ਹੁੰਦਾ ਪਤਾ ਸੀ ਵੀ ਸਾਬਕਾ ਮੁਖਤਨੀ ਬਹੁਤ ਬਹੁਤ ਬਿਲਕੁਲ ਜੀ ਪਤਾ ਸੀਗਾ ਔਰ ਤਫਤੀਸ਼ ਵਿੱਚ ਜਿਹੜੀ ਹੈਗੀ ਉਸ ਗੱਲ ਨੂੰ ਵੀ ਆਪਾਂ ਲਿਆਂਦਾ ਹੈਗਾ ਕਿਤੇ ਕੋਈ ਚੈਨ ਤਾਂ ਨਹੀਂ ਹੈ ਵੀ ਜਿਸ ਤਰ੍ਹਾਂ ਕਿਸੇ ਨੇ ਕੋ ਕਹਿ ਕੇ ਕਾਲ ਕਰਵਾਈ ਹੋਵੇ ਜਾਂ ਜਾਣ ਪੁੱਛ ਕੇ ਜਾਂ ਦੇਖੋ ਜੀ ਹਜੇ ਤਲਕ ਦੀ ਤਫਤੀਸ਼ ਦੇ ਹਿਸਾਬ ਨਾਲ ਜੋ ਚੇਨ ਹੈਗੀ ਹੈ ਤੇ ਤਜਾ ਕੇ ਰੁਕਦੀ ਹੈਗੀ ਹੈ ਬਟ ਉਹਨਾਂ ਦਾ ਆਪਾਂ 3 ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਹੈਗਾ ਉਹਨ ਅੱਗੇ ਅੱਗੇ ਜਿਹੜੀ ਹੈਗੀ ਦੀ ਫਰਦਰ ਇਨਵੈਸਟੀਗੇਸ਼ਨ ਕਰਾਂਗੇ